ਮੁੱਖ ਮੰਤਰੀ ਹਾਏ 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 ਹਾਏ, ਝੂਠੇ ਪਰਚੇ ਦਰਜ ਕਰਨ ਵਾਲੇ ਅਧਿਕਾਰੀ ਹਾਏ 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 ਹਾਏ, ਕਰੋ ਹਾਏ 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 ਹਾਏ, ਮੁੱਖ ਮੰਤਰੀ ਹਾਏ ਹਾਏ ਹਾਏ, ਗ੍ਰਹਿ ਮੰਤਰੀ ਹਾਏ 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 ਹਾਏ, ਗ੍ਰਹਿ ਮੰਤਰੀ ਹਾਏ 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 ਹਾਏ, ਵਿੱਤ ਮੰਤਰੀ ਹਾਏ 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 ਹਾਏ, ਮੁੱਖ ਮੰਤਰੀ ਹਾਏ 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 ਹਾਏ, ਡੀਜੀਪੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਇਹ ਡੀਜੀਪੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਸਾਰੇ ਬਿੱਟੋ ਹਾਏ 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 ਹਾਏ, ਅਗਲੇ ਵੀ ਚੋਰ ਦੀ ਬਿੱਟੋ ਹਾਏ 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 ਹਾਏ, ਵਿਜੀਲੈਂਸ ਅਧਿਕਾਰੀ ਹਾਏ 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 ਹਾਏ, ਉਹ ਪੈਸੇ ਬੰਦੇ ਹਾਏ ਹਾਏ ਹਾਏ, ਝੂਠੇ ਪਰਚੇ ਦਰਜ ਕਰਦੇ ਹਾਏ ਹਾਏ।
ਅੱਜ ਸਹਿਕਾਰਤਾ ਵਿਭਾਗ, ਜੋ ਕਿ ਮੁੱਖ ਮੰਤਰੀ ਸਾਹਿਬ ਦੇ ਅਧੀਨ ਇਹ ਮਹਿਕਮਾ ਆ, ਉਸ ਸਹਿਕਾਰਤਾ ਵਿਭਾਗ ਦੇ ਅਧੀਨ ਅਸਿਸਟੈਂਟ ਰਜਿਸਟਰਾਰ, ਡਿਪਟੀ ਰਜਿਸਟਰਾਰ, ਸਾਰੇ ਜਿਹੜੇ EMPLOYEES ਅਸੀਂ ਕੰਮ ਕਰਦੇ ਆ। ਸਾਡੀ ਇਹ ਸਹਿਕਾਰਤਾ ਵਿਭਾਗ ਦੀ ਇੰਸਪੈਕਟਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਾਰੇ ਪੰਜਾਬ ਭਰ ਤੋਂ ਜਿਹੜੇ ਸਹਿਕਾਰਤਾ ਦੇ ਇੰਸਪੈਕਟਰਸ ਨੇ ਉਹ ਆਏ ਹੋਏ ਨੇ। ਮਸਲਾ ਸਾਡਾ ਇਹ ਹੈ ਕਿ ਐਸਐਸਪੀ ਵਿਜੀਲੈਂਸ ਜਲੰਧਰ ਰੇਂਜ, ਉਹਨਾਂ ਦੇ ਹਦਾਇਤਾਂ ਦੇ ਉੱਤੇ ਡੀਐਸਪੀ ਵਿਜੀਲੈਂਸ ਹੁਸ਼ਿਆਰਪੁਰ ਹੋਣਾਂ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ ਅੱਠਵੇਂ ਮਹੀਨੇ ਵੀਹ ਸੌ ਤੇਈ ਦੇ ਵਿੱਚ। ਉਹ ਜਿਹੜਾ ਮੁਕੱਦਮਾ ਸੀ, ਖੇਤੀਬਾੜੀ ਜਿਹੜੀ ਸਭਾ ਏ ਤੇ ਬੈਂਕ ਬ੍ਰਾਂਚ, ਸਹਿਕਾਰੀ ਬੈਂਕ ਬ੍ਰਾਂਚ, ਉਹਦੇ ਨਾਲ ਕੁਝ ਗਬਨ ਹੋਇਆ ਸੀ, ਜਿਹਦੀ ਰਿਕਵਰੀ ਵੀ ਜੋ ਇਹਨਾਂ ਨੇ ਰਿਪੋਰਟ ਪੇਸ਼ ਕੀਤੀ ਏ ਮੀਡੀਆ ਦੇ ਵਿੱਚ ਕੱਲ, ਉਹ ਹੋ ਚੁੱਕੀ ਹੋਈ ਏ। ਪਰ ਇਹਨਾਂ ਨੇ ਸਾਡੇ ਜਿਹੜੇ ਟੋਟਲ ਪੰਜ ਬੰਦੇ ਫੜੇ, ਜਿਹਦੇ ਵਿੱਚੋਂ ਸਾਡਾ ਇੱਕ ਬੰਦਾ ਨਿਰਦੋਸ਼ ਏ। ਭ੍ਰਿਸ਼ਟਾਚਾਰੀਆਂ ਦੇ ਖਿਲਾਫ ਸਾਡੀ ਜਥੇਬੰਦੀ ਡਟ ਕੇ ਖੜੀ ਏ। ਇੱਕ ਗੱਲ ਮੈਂ ਤੁਹਾਡੇ ਰਾਹੀਂ, ਕਿਉਂਕਿ ਇਹ ਜਿਹੜੀ ਤੁਹਾਡੀ ਵੀਡੀਓ ਇਹ ਸੋਸ਼ਲ ਮੀਡੀਆ ਦੇ ਰਾਹੀਂ, ਪ੍ਰੈਸ ਮੀਡੀਆ ਦੇ ਰਾਹੀਂ, ਵੈਬ ਮੀਡੀਆ ਦੇ ਰਾਹੀਂ ਇਹ ਸਾਰੇ ਲੋਕਾਂ ਤੱਕ ਜਾਣੀ ਹੈ, ਪੂਰੇ ਪੰਜਾਬ, ਦੇਸ਼ ਵਿਦੇਸ਼ 'ਚ ਜਾਣੀ ਹੈ। ਇੱਕ ਗੱਲ ਮੈਂ ਸਪਸ਼ਟ ਕਰ ਦਿੰਦਾ ਕਿ ਸਾਡੀ ਜਥੇਬੰਦੀ ਕਿਸੇ ਵੀ ਭ੍ਰਿਸ਼ਟ ਕਰਮਚਾਰੀ ਅਧਿਕਾਰੀ ਦੇ ਨਾਲ ਨਹੀਂ ਖੜੀ। ਜਿਹੜੇ ਫੜੇ ਹੋਏ ਨੇ, ਸਾਨੂੰ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਤਾਂ ਸਰਕਾਰ, ਵਿਜੀਲੈਂਸ ਵਿਭਾਗ, ਡੀਜੀਪੀ ਸਾਹਿਬ ਜਿਹੜੀ ਕਾਰਵਾਈ ਉਹਨਾਂ ਤੇ ਕਰਨੀ ਚਾਹੁੰਦੇ ਆ ਕਰਨ, ਅਸੀਂ ਇੱਕ ਪਰਸੈਂਟ ਵੀ ਉਹ ਚ ਰੋੜਾ ਨਹੀਂ ਬਣਦੇ। ਪਰ ਜਿਹੜਾ ਪੰਜਵਾਂ ਸਾਡਾ ਅਧਿਕਾਰੀ, ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਬਤੌਰ ਇੰਸਪੈਕਟਰ ਸੀਗੇ ਅਤੇ ਹੁਣ ਉਹ ਅਸਿਸਟੈਂਟ ਰਜਿਸਟਰਾਰ ਨੇ, ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਦਸੂਹਾ ਸ਼੍ਰੀ ਯੁੱਧਵੀਰ ਸਿੰਘ, ਉਹਨਾਂ ਨੂੰ ਵਿਜੀਲੈਂਸ ਵਿਭਾਗ ਵੱਲੋਂ ਜਾਣ ਬੁੱਝ ਕੇ ਇਸ ਮਾਮਲੇ ਦੇ ਵਿੱਚ ਝੂਠੇ ਤੌਰ ਤੇ ਫਸਾਇਆ ਗਿਆ ਹੈ। ਕਿਉਂਕਿ ਅੱਜ ਸਾਰੇ ਪੰਜਾਬ ਨੂੰ ਪਤਾ ਹੈ ਕਿ ਜੇ ਭ੍ਰਿਸ਼ਟਾਚਾਰੀ ਦੀ ਸ਼ੁਰੂਆਤ ਹੁੰਦੀ ਏ ਤਾਂ ਉਹ ਵਿਜੀਲੈਂਸ ਦਫ਼ਤਰਾਂ ਦੇ ਵਿੱਚੋਂ ਹੁੰਦੀ ਏ। ਕਿਉਂਕਿ ਇੱਥੇ ਇੱਕ ਗੱਲ ਬੜੀ ਸਾਫ਼ ਹੈ, ਮੈਂ ਤੁਹਾਨੂੰ ਵੀ ਇਹ ਗੱਲ ਜ਼ਰੂਰ ਰੱਖਣੀ ਚਾਹੁੰਦਾ ਤੁਹਾਡੇ ਸਾਹਮਣੇ ਕਿ ਇੱਕ ਮੈਂਬਰ ਜੋ ਇਹਨਾਂ ਨੇ ਕੇਸ ਕਿ ਇੱਕ ਮੈਂਬਰ ਮਰ ਗਿਆ ਹੋਇਆ ਸੀ, ਉਹਦੇ ਨਾਂ ਦੇ ਉੱਤੇ ਕਰਜ਼ਾ ਜਾ ਦਾ ਰੋਲ ਕੀ ਹੁੰਦਾ ਹੈ ਸਹਿਕਾਰਤਾ ਵਿਭਾਗ ਦੇ ਕਿ ਐਮਸੀਐਲ ਬਣਦੇ ਨੇ, ਅਸੀਂ ਹੱਦ ਕਰਜ਼ੇ ਕਹਿੰਦੇ ਆ। ਉਹ ਇੱਕ ਪਿੰਡ ਦੀ ਸੁਸਾਇਟੀ ਦਾ ਤਿੰਨ ਸੌ ਮੈਂਬਰ ਹੋ ਸਕਦਾ, ਚਾਰ ਸੌ ਹੋ ਸਕਦਾ, ਪੰਜ ਸੌ ਹੋ ਸਕਦਾ। ਇੰਸਪੈਕਟਰ ਸਾਰੇ ਮੈਂਬਰਾਂ ਦਾ ਇੱਕ ਵਾਰੀ ਹੱਦ ਕਰਜ਼ਾ ਤਸਦੀਕ ਕਰਦਾ ਹੈ, ਪਰ ਇਹ ਤਸਦੀਕ ਉਦੋਂ ਕਰਦਾ ਹੈ ਜਦੋਂ ਉਸ ਪਿੰਡ ਦੀ ਚੁਣੀ ਹੋਈ ਗਿਆਰਾਂ ਮੈਂਬਰੀ ਪ੍ਰਬੰਧਕ ਕਮੇਟੀ ਸਾਈਨ ਕਰਦੀ ਹੈ, ਉਹਨੂੰ ਪਾਸ ਕਰਦੀ ਹੈ, ਸਕੱਤਰ ਦੀ ਸਿਫਾਰਿਸ਼ ਹੁੰਦੀ ਹੈ, ਫਿਰ ਇੰਸਪੈਕਟਰ ਸਾਹਿਬ ਦੀ ਸਿਫਾਰਿਸ਼ ਹੁੰਦੀ। ਪਰ ਉਹ 'ਚ ਇੱਕ ਲਾਈਨ ਬੜੀ ਕਲੀਅਰ ਹੁੰਦੀ ਹੈ ਕਿ ਜਦੋਂ ਵੀ ਕਿਸੇ ਨੂੰ ਕਰਜ਼ਾ ਦੇਣਾ ਹੈ, ਸਕੱਤਰ ਸਭਾ ਤੇ ਬ੍ਰਾਂਚ ਮੈਨੇਜਰ ਸੰਬੰਧਿਤ ਉਹ ਵੈਰੀਫਾਈ ਕਰ ਲੈਣ। ਪਰ ਹੁਣ ਇਹਦੇ ਵਿੱਚ ਹੈਰਾਨੀ ਦੇਖੋ ਕਿਸ ਲੈਵਲ ਦੀ ਹੈ, ਮਰੇ ਹੋਏ ਬੰਦੇ ਨੂੰ ਕਰਜ਼ਾ ਜਾਰੀ ਹੋਇਆ, ਅਸੀਂ ਮੰਨਦੇ ਹਾਂ ਜਾਰੀ ਹੋਇਆ, ਪਰ ਉਹ ਮਰੇ ਹੋਏ ਬੰਦੇ ਨੂੰ ਕਰਜ਼ੇ ਦੇ ਪਰਨੋਟ ਵੋਚਰ ਭਰੇ ਕਿਹਨੇ? ਸਕੱਤਰ ਸਭਾ ਨੇ। ਕਰਜ਼ਾ ਐਡਵਾਂਸ ਕਿਹਨੇ ਕੀਤਾ ਹੈ? ਕਿਉਂਕਿ ਸਹਿਕਾਰਤਾ ਵਿਭਾਗ ਦੀ ਜਿਹੜੀ ਲੋਨ ਪਾਲਿਸੀ ਹੈ, ਉਹ ਬੜੀ ਕਲੀਅਰ ਆ ਕਿ ਕਾਊਂਟਰ ਦੇ ਉੱਤੇ ਕੈਸ਼ ਦੇਣਾ ਹੈ। ਤੁਹਾਡੇ ਚੋਂ ਵੀ ਕਈਆਂ ਨੇ ਕਰਜ਼ੇ ਲਏ ਹੋਣਗੇ। ਐਦਾਂ ਹੋ ਸਕਦਾ ਕਿ ਬੰਦਾ ਮਰਿਆ ਹੋਵੇ ਤੇ ਕੋਈ ਕਰਜ਼ਾ ਜਾਰੀ ਕਰ ਦੇਵੇ? ਉਦੋਂ ਹੀ ਹੋਏਗਾ ਜਦੋਂ ਬ੍ਰਾਂਚ ਮੈਨੇਜਰ ਤੇ ਸੰਬੰਧਿਤ ਸਭਾ ਦੇ ਸਕੱਤਰ ਦੀ ਮਿਲੀ ਭੁਗਤ ਹੋਏਗੀ। ਪਰ ਇਸ ਸਾਰੀ ਜਗ੍ਹਾ 'ਚ ਕਿਸੇ ਵੀ ਜਗ੍ਹਾ ਤੇ ਇੰਸਪੈਕਟਰ ਦੇ ਸਾਈਨ ਨਹੀਂ ਹੁੰਦੇ ਸਿਵਾਏ ਹੱਦ ਕਰਜ਼ਾ ਪਾਸ ਹੋਣ ਦੇ। ਔਰ ਇਸ ਕੇਸ ਦੇ ਵਿੱਚ ਜਿਹੜੇ ਯੁੱਧਵੀਰ ਸਿੰਘ ਨੇ, ਉਹਨਾਂ ਨੂੰ ਧੱਕੇ ਦੇ ਨਾਲ, ਧੋਖੇ ਦੇ ਨਾਲ ਤੇ ਡਰਾ ਧਮਕਾ ਕੇ ਵਿਜੀਲੈਂਸ ਵਿਭਾਗ ਹੁਸ਼ਿਆਰਪੁਰ ਵੱਲੋਂ ਫਸਾਇਆ ਗਿਆ, ਜਿਹਦੇ ਕਰਕੇ ਅੱਜ ਸਹਿਕਾਰਤਾ ਵਿਭਾਗ ਦੇ ਸਾਰੇ ਇੰਸਪੈਕਟਰਸ ਅੱਜ ਸਮੂਹਿਕ ਛੁੱਟੀ ਲੈ ਕੇ ਇੱਥੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਤੁਸੀਂ ਇਸ ਚੀਜ਼ ਦੀ ਇਨਕੁਆਇਰੀ ਵਗੈਰਾ ਕਰਾਈ?
ਇਸ ਚੀਜ਼ ਦੀ ਇਨਕੁਆਇਰੀ ਵਿਜੀਲੈਂਸ ਵਿਭਾਗ, ਬੜੀ ਹੈਰਾਨੀ ਹੈ ਕਿ ਬੜੇ ਅਠਾਰਾਂ ਤੋਂ ਕਰ ਰਹੇ ਹੈ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਜਿਨ੍ਹਾਂ ਦੇ ਮੋਢਿਆਂ ਤੇ ਅੱਧਾ ਅੱਧਾ ਕਿਲੋ ਚਾਂਦੀ ਲੱਗੀ ਹੋਈ ਹੈ, ਜਿਹੜੇ ਸਰਕਾਰ ਦੇ ਬੜੇ ਵਧੀਆ ਅਫਸਰ ਚੁਣੇ ਜਾਂਦੇ, ਉਹਨਾਂ ਨੂੰ ਵਿਜੀਲੈਂਸ ਲਾਇਆ ਜਾਂਦਾ, ਪੰਜ ਸਾਲ ਸੱਤ ਸਾਲ ਇਨਕੁਆਇਰੀ ਨੂੰ ਲਾਤੇ, ਜਿਹਦੇ ਵਿੱਚ ਰਿਕਵਰੀ ਵੀ ਹੋ ਗਈ, ਤੇ ਉਹਨਾਂ ਨੂੰ ਅੱਜ ਤੱਕ ਇਹ ਹੀ ਨਹੀਂ ਪਤਾ ਲੱਗਾ ਕਿ ਜਿਹੜਾ ਇੰਸਪੈਕਟਰ ਆ ਉਹ ਸਰਕਾਰ ਦਾ ਮੁਲਾਜ਼ਮ ਹੈ, ਨਾ ਕਿ ਸੁਸਾਇਟੀ ਦਾ। ਇਹ ਤਾਂ ਉਹਦੇ ਵਿੱਚ ਵੀ ਉਹਨੂੰ ਸਰਕਾਰ ਉਹਦਾ ਸੁਸਾਇਟੀ ਦਾ ਮੁਲਾਜ਼ਮ ਲਿਖੀ ਜਾਂਦੇ ਆ।
ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਅਠਾਰਾਂ ਦਾ ਕੇਸ ਹੈ, ਪਰ ਅੱਜ ਇਦਾਂ ਦਾ ਕੀ ਹੋਇਆ ਕਿ ਸਾਰੇ ਮੁਲਾਜ਼ਮ ਇਕੱਠੇ ਹੀ ਇੱਕ?
ਕਿ ਇਹ ਤਾਂ ਸਾਨੂੰ ਕਰਨਾ ਪਿਆ ਹੈ ਕਿ ਕੱਲ੍ਹ ਵਿਜੀਲੈਂਸ ਧੋਖੇ ਨਾਲ ਸਾਡੇ ਉਸ ਅਧਿਕਾਰੀ ਨੂੰ ਵੀ ਬੁਲਾਇਆ, ਯੁੱਧਵੀਰ ਨੂੰ, ਬਾਕੀ ਬੰਦੇ ਵੀ ਬੁਲਾਏ, ਤੇ ਕੱਲ੍ਹ ਉਹਨਾਂ ਦੀ ਅਰੈਸਟ ਪਾਤੀ, ਜਿਹੜੀ ਅੱਠਵੇਂ ਮਹੀਨੇ ਦੀ ਐਫ ਆਈ ਆਰ ਕੱਟੀ ਹੋਈ ਸੀ। ਕੱਲ੍ਹ ਅਰੈਸਟ ਪਾ ਕੇ ਤੇ ਉਹਨਾਂ ਦੇ ਅੱਗੇ ਜਿਹੜੀ ਫਰਦਰ ਜੁਡੀਸ਼ਰੀ ਦੀ ਕਾਰਵਾਈ, ਰਿਮਾਂਡ ਲੈਣ ਦੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ। ਸਾਡੇ ਵਿੱਚ ਰੋਸ ਇਸ ਗੱਲ ਦਾ ਹੈ ਕਿ ਸਾਨੂੰ ਵਿਜੀਲੈਂਸ ਅਧਿਕਾਰੀ, ਅੱਜ ਮੈਂ ਤਾਂ ਕਹਿਣਾ ਕਿ ਤੁਹਾਡੇ ਮੀਡੀਆ ਦੇ ਰੂਬਰੂ ਵਿਜੀਲੈਂਸ ਵਿਭਾਗ ਦੇ ਦਫ਼ਤਰ ਵਾਲੇ ਵੀ ਇੱਥੇ ਖੜੇ ਹੋਣਗੇ, ਕੋਈ ਵਿਜੀਲੈਂਸ ਵਿਭਾਗ ਦਾ A S I, sub inspector, S H O, D S P, S S P, ਚਾਹੇ ਏਡੀਜੀਪੀ ਵਿਜੀਲੈਂਸ ਸਾਹਮਣੇ ਆ ਜਾਣ, ਅਸੀਂ ਤੱਥਾਂ ਦੇ ਆਧਾਰ ਤੇ ਗਲਤ ਸਿੱਧ ਕਰ ਦਿਆਂਗੇ।
ਅੱਜ ਦਾ ਜਿਹੜਾ ਤੁਹਾਡਾ ਰੋਸ ਪ੍ਰਦਰਸ਼ਨ ਹੈ, ਕਿਸ ਦੇ ਖਿਲਾਫ ਹੈ? ਕਿਉਂਕਿ ਤੁਸੀਂ ਮੁੱਖ ਮੰਤਰੀ ਦਾ ਇੱਥੇ ਪੁਤਲਾ ਲੈ ਕੇ ਆਏ ਹੋ, ਕਿਸ ਦੇ ਖਿਲਾਫ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਸਾਡਾ ਜਿਹੜਾ ਅੱਜ ਦਾ ਮੇਨ ਪ੍ਰਦਰਸ਼ਨ ਹੈ, ਮੁੱਖ ਮੰਤਰੀ ਪੰਜਾਬ, ਕਿਉਂਕਿ ਉਹਨਾਂ ਦੇ ਕੋਲ ਗ੍ਰਹਿ ਵਿਭਾਗ ਪੰਜਾਬ ਹੈ, ਉਹਨਾਂ ਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ। ਵਿਜੀਲੈਂਸ ਵਿਭਾਗ ਉਹਨਾਂ ਦੇ ਅੰਡਰ ਹੈ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਡਰ ਦੇ ਨਿਰਭੈ ਹੋ ਕੇ ਸਹੀ ਤਰੀਕੇ ਨਾਲ ਕੰਮ ਕਰਨ, ਸਰਕਾਰ ਉਹਦਾ ਸਾਥ ਦੇਗੀ, ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਅਧਿਕਾਰੀ ਤੇ ਸਾਬਕਾ ਇੰਸਪੈਕਟਰ ਦੇ ਮੌਜੂਦਾ ਸਹਾਇਕ ਰਜਿਸਟਰਾਰ ਜੁੱਧਵੀਰ, ਉਹਨਾਂ ਨੂੰ ਤੁਸੀਂ ਜਿਸ ਕੇਸ 'ਚ ਫਸਾਇਆ, ਉਹਦੀ ਇੱਕ ਪਰਸੈਂਟ ਗਲਤੀ ਦਾ ਦਿਖਾ ਦਿਓ। ਪਰ ਤੁਹਾਡੇ ਵਿਜੀਲੈਂਸ ਦੇ ਅਧਿਕਾਰੀ ਇਹ ਭ੍ਰਿਸ਼ਟਾਚਾਰੀ ਦੀਆਂ ਦੁਕਾਨਾਂ ਬਣੀਆਂ ਹੋਈਆਂ, ਭ੍ਰਿਸ਼ਟਾਚਾਰ ਦਾ ਦਫ਼ਤਰ ਬਣੇ ਹੋਏ ਨੇ। ਮੁੱਖ ਮੰਤਰੀ ਸਾਹਿਬ, ਜੇ ਭ੍ਰਿਸ਼ਟਾਚਾਰ ਨੂੰ ਨੱਥ ਪਾਣੀ ਏ, ਪਹਿਲਾਂ ਜਿਹੜੇ ਆ ਤੁਹਾਡੇ ਦਫ਼ਤਰ ਭ੍ਰਿਸ਼ਟਾਚਾਰੀ ਦਾ ਅੱਡਾ ਬਣੇ, ਉਹ ਬੰਦ ਕਰੋ।
ਸਰ, ਇਹ ਨਹੀਂ ਛੱਡਦੇ ਫਿਰ ਇਸ ਤੋਂ ਬਾਅਦ ਤੁਸੀਂ?
ਇਸ ਤੋਂ ਬਾਅਦ ਸਾਡੀ ਕੱਲ ਦੀ ਕਲਮ ਛੋੜ ਹੜਤਾਲ ਹੈ ਪੂਰੇ ਪੰਜਾਬ ਭਰ ਦੇ ਵਿੱਚ। ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਦੱਸ ਦੇਣੀ ਚਾਹੁੰਦਾ ਗੱਲ ਕਿ ਪੰਜਾਬ ਭਰ ਦੇ ਜਿੰਨੇ ਸਹਾਇਕ ਰਜਿਸਟਰਾਰ ਨੇ, ਅਲਾਈਡ ਪੀਸੀਐਸ ਹੁੰਦੇ ਨੇ, ਜਿੰਨੇ ਡਿਪਟੀ ਰਜਿਸਟਰਾਰ ਨੇ, ਜ਼ਿਲ੍ਹਿਆਂ ਦੇ ਹੈੱਡ, ਜੁਆਇੰਟ ਰਜਿਸਟਰਾਰ ਤੇ ਸਾਡੇ ਚੰਡੀਗੜ੍ਹ ਹੈੱਡ ਆਫਿਸ ਦੇ ਅਧਿਕਾਰੀ, ਸਾਰੇ ਦੇ ਸਾਰੇ ਅਧਿਕਾਰੀ ਅੱਜ ਤੇ ਕੱਲ ਦੋ ਦਿਨ ਦੀ ਪੈਨ ਡਾਊਨ ਸਟ੍ਰਾਈਕ ਤੇ ਚਲੇ ਗਏ ਨੇ ਸਰਕਾਰ ਤੇ ਵਿਜੀਲੈਂਸ ਵਿਭਾਗ ਦੇ ਇਸ ਮਾੜੇ ਰਵੱਈਏ ਕਰਕੇ।